ਹਾਂਜੀ ਕਿਸਾਨ ਭਰਾਓ, ਸਵਾਗਤ ਕਰ ਰਹੇ ਹਾਂ ਤੁਹਾਡਾ ਅੱਜ ਦੀ ਇਸ ਨਵੀਂ ਵੀਡੀਓ ਦੇ ਵਿੱਚ। ਆਸ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਕਿਸਾਨ ਵੀਰੋ, ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਜੋ ਝੋਨੇ ਦੀ ਪਨੀਰੀ ਦੇ ਵਿੱਚ ਆਪਾਂ ਨੂੰ ਮੇਨ ਦੋ ਤਿੰਨ ਸਮੱਸਿਆਵਾਂ ਆਉਂਦੀਆਂ ਨੇ, ਉਹਨਾਂ ਸਮੱਸਿਆਵਾਂ ਦੇ ਲੱਛਣ ਅਤੇ ਇਲਾਜ ਬਾਰੇ ਆਪਾਂ ਇਸ ਅੱਜ ਦੀ ਵੀਡੀਓ ਵਿੱਚ ਗੱਲ ਕਰਾਂਗੇ। ਸਭ ਤੋਂ ਪਹਿਲਾਂ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਉੱਪਰ ਨਵੇਂ ਨੇ, ਉਹਨਾਂ ਨੂੰ ਬੇਨਤੀ ਹੈ ਕਿ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਅਤੇ ਬੈਲ ਵਾਲਾ ਬਟਨ ਦਬਾ ਕੇ ਰੱਖ ਲਿਓ ਤਾਂ ਕਿ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਤੋ ਆਓ ਕਿਸਾਨ ਵੀਰੋ, ਆਪਾਂ ਹੁਣ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਜ਼ਿਆਦਾ ਸਮਾਂ ਖਰਾਬ ਨਾ ਕਰਦੇ ਹੋਏ ਆਪਾਂ ਮੇਨ ਮੇਨ ਲੱਛਣ ਅਤੇ ਇਲਾਜ ਦੀ ਗੱਲ ਕਰਾਂਗੇ, ਬਹੁਤੀ ਕੋਈ ਆਪਾਂ ਗੋਲਮੋਲ ਗੱਲ ਨਹੀਂ ਕਰਨੀ। ਅਤੇ ਕਿਸਾਨ ਵੀਰੋ, ਝੋਨੇ ਦੀ ਪਨੀਰੀ ਦੇ ਵਿੱਚ ਜੋ ਦੋ ਤਿੰਨ ਘਾਟਾਂ ਆਉਂਦੀਆਂ ਨੇ ਅਤੇ ਇੱਕ ਜਿਹੜੀ ਮੇਨ ਸਮੱਸਿਆ ਆਉਂਦੀ ਨੀਮਾਟੋਡ ਦੀ, ਤਾਂ ਸਭ ਤੋਂ ਪਹਿਲਾਂ ਆਪਾਂ ਨੀਮਾਟੋਡ ਦੀ ਸਮੱਸਿਆ ਬਾਰੇ ਗੱਲ ਕਰਦੇ ਹਾਂ। ਇਸ ਦੇ ਲੱਛਣ ਨੇ ਜੋ ਕਿਸਾਨ ਵੀਰੋ ਤੁਸੀਂ ਨੋਟ ਕਰ ਸਕਦੇ ਹੋ। ਇਸ ਦੇ ਲੱਛਣਾਂ ਵਿੱਚ ਸਭ ਤੋਂ ਪਹਿਲਾਂ ਆਪਾਂ ਕੀ ਕਰਨਾ ਹੈ, ਪਨੀਰੀ ਦੇ ਵਿੱਚੋਂ ਇੱਕ ਦੋ ਬੂਟੇ ਪਨੀਰੀ ਦੇ ਪੱਟਣੇ ਨੇ ਅਤੇ ਉਹਨਾਂ ਨੂੰ ਧੋ ਕੇ ਸਮਾਰ ਕੇ ਰੇਤਾ ਮਿੱਟੀ ਵਗੈਰਾ ਲਾਹ ਕੇ ਉਹਨਾਂ ਉੱਪਰੋਂ ਉਹਨਾਂ ਦੀ ਜੜ੍ਹਾਂ ਚੈੱਕ ਕਰਨੀ ਹੈ। ਜੇਕਰ ਨੀਮਾਟੋਡ ਦੀ ਸਮੱਸਿਆ ਹੋਈ ਤੁਹਾਡੀ ਪਨੀਰੀ ਦੇ ਵਿੱਚ, ਤਾਂ ਪਨੀਰੀ ਦੀ ਜੜ੍ਹ ਦੇ ਨਾਲ ਛੋਟੇ ਛੋਟੇ ਗੰਢਾਂ ਜਿਹੀਆਂ ਤੁਹਾਨੂੰ ਦਿਖਾਈ ਦੇਣਗੀਆਂ। ਮੈਂ ਫੋਟੋ ਵੀ ਸ਼ੇਅਰ ਕਰਾਂਗਾ ਤੁਹਾਡੇ ਨਾਲ, ਉਸ ਤਰ੍ਹਾਂ ਦੀਆਂ ਜਿਹੜੀਆਂ ਗੰਢਾਂ ਨੇ ਉਹ ਤੁਹਾਨੂੰ ਦਿਖਾਈ ਦੇਣਗੀਆਂ। ਗੰਢਾਂ ਦੇ ਨਾਲ ਨਾਲ ਜਿਹੜੀਆਂ ਆਪਣੀਆਂ ਜੜ੍ਹਾਂ ਹੋਣਗੀਆਂ, ਉਹ ਜਿਸ ਤਰ੍ਹਾਂ ਇੱਕ ਕੁੰਡੀ ਮੁੜ ਜਾਂਦੀ ਹੈ, ਉਹ ਕੁੰਡੀ ਵਾਂਗੂ ਜੜ੍ਹਾਂ ਮੁੜ ਜਾਂਦੀਆਂ ਨੇ ਅਤੇ ਉੱਪਰ ਪੱਤੇ ਦੇਖੋਗੇ ਤਾਂ ਪੱਤੇ ਪੀਲੇ ਪੈ ਕੇ ਮੁੜਨੇ ਸ਼ੁਰੂ ਹੋ ਜਾਂਦੇ ਆ ਅਤੇ ਬੂਟੇ ਦਾ ਕੱਦ ਰੁਕ ਜਾਂਦਾ, ਪੀਲਾਪਣ ਆ ਜਾਂਦਾ ਪਨੀਰੀ ਦੇ ਵਿੱਚ ਅਤੇ ਜਿਹੜੇ ਬੂਟੇ ਨੇ ਉਹ ਪੱਕਣ ਲੱਗ ਜਾਂਦੇ ਨੇ ਛੇਤੀ। ਇਹ ਜਿਹੜੇ ਇਹਦੇ ਮੇਨ ਲੱਛਣ ਨੇ ਨੀਮਾਟੋਡ ਦੀ ਬਿਮਾਰੀ ਦੇ। ਹੁਣ ਇਸ ਦੇ ਇਲਾਜ ਬਾਰੇ ਗੱਲ ਕਰਦੇ ਹਾਂ। ਇਹਦਾ ਇਲਾਜ ਸੌਖਾ ਜਿਹਾ ਇਲਾਜ ਹੈ ਕਿਸਾਨ ਵੀਰੋ। ਇਹਦੇ ਵਿੱਚ ਤੁਸੀਂ ਕਲੋਰੋ ਲੈਣੀ ਹੈ ਵੀਹ ਪਰਸੈਂਟ ਵਾਲੀ, ਢਾਈ ਸੌ ਗ੍ਰਾਮ ਕਨਾਲ ਦੇ ਹਿਸਾਬ ਨਾਲ। ਢਾਈ ਸੌ ਗ੍ਰਾਮ ਕਲੋਰੋ ਲੈ ਕੇ ਉਹਨੂੰ ਮਿੱਟੀ ਦੇ ਵਿੱਚ ਰਲਾ ਕੇ ਤੁਸੀਂ ਆਪਣੀ ਪਨੀਰੀ ਦੇ ਵਿੱਚ ਛਿੱਟਾ ਦੇ ਸਕਦੇ ਹੋ। ਇਹਦੇ ਨਾਲ ਤੁਹਾਡੀ ਕਾਫੀ ਹੱਦ ਤੱਕ ਜਿਹੜੀ ਇਹ ਸਮੱਸਿਆ ਦੂਰ ਹੋ ਜਾਵੇਗੀ। ਹੁਣ ਦੂਸਰੀ ਗੱਲ ਕਰਦੇ ਹਾਂ ਜਿੰਕ ਦੀ ਘਾਟ ਦੀ। ਕਿਸਾਨ ਵੀਰੋ, ਕਿਸਾ ਪਨੀਰੀ ਦੇ ਵਿੱਚ ਜ਼ਿਆਦਾਤਰ ਦੋ ਘਾਟਾਂ ਆਉਂਦੀਆਂ, ਜਿੰਕ ਦੀ ਘਾਟ ਅਤੇ ਲੋਹੇ ਦੀ ਘਾਟ। ਕਈ ਵਾਰ ਕੀ ਹੁੰਦਾ, ਕਿਸਾਨ ਵੀਰ ਉਲਝ ਜਾਂਦੇ ਆ, ਜਿੰਕ ਅਤੇ ਲੋਹੇ ਨੂੰ ਇੱਕੋ ਹੀ ਸਮਝ ਲੈਂਦੇ ਆ, ਪਰ ਨਹੀਂ ਕਿਸਾਨ ਵੀਰੋ, ਮੈਂ ਤੁਹਾਨੂੰ ਇਹਨਾਂ ਦੋਨਾਂ ਚੀਜ਼ਾਂ ਦੇ ਲੱਛਣ ਅਤੇ ਦੋਨਾਂ ਦਾ ਇਲਾਜ ਦੱਸੂੰਗਾ। ਤੁਸੀਂ ਧਿਆਨ ਨਾਲ ਸੁਣਨਾ ਅਤੇ ਨੋਟ ਕਰਨਾ। ਜਿਹੜੀ ਜਿੰਕ ਦੀ ਘਾਟ ਹੈ, ਉਹਦੇ ਵਿੱਚ ਕੀ ਹੁੰਦਾ ਕਿਸਾਨ ਵੀਰੋ, ਜਿਹੜੇ ਥੱਲੇ ਵਾਲੇ ਪੱਤੇ ਹੁੰਦੇ ਆ, ਪੁਰਾਣੇ ਪੱਤੇ, ਉਹ ਪੱਤਿਆਂ ਉੱਪਰ ਜੰਗਾਲ ਦੇ ਦਾਗ ਜਿਹੇ ਲੱਗਣੇ ਸ਼ੁਰੂ ਹੋ ਜਾਂਦੇ ਆ, ਜੰਗਾਲੇ ਜਿਹੇ ਹੋ ਜਾਂਦੇ ਪੱਤੇ। ਇਹ ਜਿਹੜੀ ਮੇਨ ਲੱਛਣ ਹੈ, ਇਹ ਜ਼ਿੰਕ ਦੀ ਘਾਟ ਦਾ ਲੱਛਣ ਹੈ। ਜਿਹੜੇ ਥੱਲੇ ਵਾਲੇ ਪੱਤੇ ਜਿਹੜੇ ਉਹ ਜੰਗਾਲੇ ਜਾਂਦੇ ਆ, ਜੰਗ ਦੇ ਦਾਗ ਜਿਹੇ ਉਹਨਾਂ ਉੱਪਰ ਆ ਜਾਂਦੇ ਆ। ਤਾਂ ਇਸ ਘਾਟ ਤੋਂ ਬਚਣ ਵਾਸਤੇ ਆਪਾਂ ਕੀ ਕਰਨਾ ਹੈ, ਜੇਕਰ ਤੁਹਾਡੇ ਕੋਲ ਇੱਕੀ ਪਰਸੈਂਟ ਵਾਲੀ ਜ਼ਿੰਕ ਹੈ ਤਾਂ ਉਹ ਅੱਧਾ ਕਿੱਲੋ ਕਿੱਲੇ ਦੇ ਹਿਸਾਬ ਨਾਲ, ਜੇਕਰ ਤੇਤੀ ਪਰਸੈਂਟ ਵਾਲੀ ਹੈ ਤਾਂ ਤਿੰਨ ਸੌ ਤੋਂ ਸਾਢੇ ਤਿੰਨ ਸੌ ਗ੍ਰਾਮ ਅੱਧਾ ਕਿੱਲੇ ਦੇ ਹਿਸਾਬ ਨਾਲ ਇਹ ਲੈ ਕੇ ਸੌ ਲੀਟਰ ਪਾਣੀ ਦੇ ਵਿੱਚ ਘੋਲ ਕੇ ਇਹਦੇ ਤੁਸੀਂ ਦੋ ਤੋਂ ਤਿੰਨ ਸਪਰੇਅ ਕਰਨੇ ਆ, ਤਾਂ ਜਿਹਦੇ ਨਾਲ ਇਹ ਜ਼ਿੰਕ ਦੀ ਘਾਟ ਤੁਹਾਡੀ ਪਨੀਰੀ ਦੇ ਵਿੱਚੋਂ ਦੂਰ ਹੋ ਜਾਵੇਗੀ। ਅਤੇ ਦੂਸਰੀ ਘਾਟ ਜਿਹੜੀ ਮੇਨ ਹੈ ਲੋਹੇ ਦੀ ਘਾਟ, ਜਿਹੜੀ ਆਪਾਂ ਪਹਿਲਾਂ ਦੱਸੀ ਜ਼ਿੰਕ ਦੀ ਘਾਟ, ਉਹਦੇ ਵਿੱਚ ਪੁਰਾਣੇ ਪੱਤੇ ਜੰਗਾਲੇ ਜਾਂਦੇ ਆ, ਅਤੇ ਜਿਹੜੀ ਲੋਹੇ ਦੀ ਘਾਟ ਹੈ ਕਿਸਾਨ ਵੀਰੋ, ਇਹਦੇ ਵਿੱਚ ਜਿਹੜੇ ਨਵੇਂ ਪੱਤੇ ਨਿਕਲਦੇ ਆ ਪਨੀਰੀ ਦੇ, ਉਹ ਨਵੇਂ ਪੱਤੇ ਪੀਲੇ ਪੈਣੇ ਸ਼ੁਰੂ ਹੋ ਜਾਂਦੇ ਆ ਅਤੇ ਹੌਲੀ ਹੌਲੀ ਉਹ ਚਿੱਟੇ ਹੋ ਕੇ ਸੁੱਕ ਜਾਂਦੇ ਆ। ਜ਼ਿੰਕ ਦੀ ਘਾਟ 'ਚ ਥੱਲੇ ਵਾਲੇ ਪੱਤੇ ਜੰਗਾਲੇ ਜਾਂਦੇ ਆ ਅਤੇ ਲੋਹੇ ਦੀ ਘਾਟ ਦੇ ਵਿੱਚ ਜਿਹੜੇ ਉੱਪਰ ਵਾਲੇ ਨਵੇਂ ਪੱਤੇ ਨੇ ਉਹ ਪੀਲੇ ਪੈ ਕੇ ਚਿੱਟੇ ਹੋਣੇ ਸ਼ੁਰੂ ਹੋ ਜਾਂਦੇ ਆ ਅਤੇ ਸੁੱਕ ਜਾਂਦੇ ਆ। ਇਹ ਲੋਹੇ ਦੀ ਘਾਟ ਦੀ ਨਿਸ਼ਾਨੀ ਹੈ। ਇਹਦੇ ਵਾਸਤੇ ਤੁਸੀਂ ਕੀ ਕਰਨਾ ਹੈ, ਜਿਹੜਾ ਫੈਰਸ ਸਲਫੇਟ ਹੈ ਉੱਨੀ ਪਰਸੈਂਟ ਉਹ ਲੈਣਾ ਹੈ, ਇੱਕ ਸੌ ਵੀਹ ਤੋਂ ਡੇਢ ਸੌ ਗ੍ਰਾਮ ਇੱਕ ਢੋਲੀ ਦੇ ਹਿਸਾਬ ਨਾਲ, ਜਿਹੜੀ ਆਪਣੀ ਵੀਹ ਪੱਚੀ ਲੀਟਰ ਵਾਲੀ ਢੋਲੀ ਹੁੰਦੀ ਹੈ, ਅਤੇ ਉਹਦੀ ਸਪਰੇਅ ਇੱਕ ਢੋਲੀ ਤੁਸੀਂ ਘੱਟੋ ਘੱਟ ਦੋ ਕਨਾਲਾਂ ਉੱਪਰ ਕਰਨੀ ਹੈ। ਅਤੇ ਇਸ ਤਰ੍ਹਾਂ ਇਹ ਦੋ ਤਿੰਨ ਸਪਰੇਅ ਤੁਸੀਂ ਇਸ ਦੀਆਂ ਕਰੋ, ਜਿਹਦੇ ਨਾਲ ਤੁਹਾਡੀ ਲੋਹੇ ਦੀ ਘਾਟ ਦੂਰ ਹੋ ਜਾਵੇਗੀ। ਇਹਦੇ ਨਾਲ ਨਾਲ ਤੁਸੀਂ ਜ਼ਿੰਕ ਅਤੇ ਲੋਹੇ ਦੀ ਘਾਟ ਤੋਂ ਪਨੀਰ ਦੇ ਵਿੱਚ ਪਾਣੀ ਭਰ ਕੇ ਰੱਖਣਾ ਹੈ। ਦੁਪਹਿਰ ਦੇ ਸਮੇਂ ਪਾਣੀ ਜਿਹੜਾ ਉਹ ਕੱਢ ਦੇਣਾ, ਸ਼ਾਮ ਅਤੇ ਸਵੇਰ ਚਾਰ ਪੰਜ ਦਿਨ ਤੁਸੀਂ ਪਾਣੀ ਭਰ ਕੇ ਰੱਖੋ ਪਨੀਰ ਦੇ ਵਿੱਚ। ਅਤੇ ਇੱਕ ਗੱਲ ਹੋਰ ਕਿਸਾਨ ਵੀਰੋ, ਅਤੇ ਜਿਹੜੀ ਕਿਸਾਨ ਵੀਰਾਂ ਦੀ ਪਨੀਰੀ ਬਾਰ੍ਹਾਂ ਤੋਂ ਪੰਦਰਾਂ ਦਿਨਾਂ ਦੀ ਹੋ ਚੁੱਕੀ ਹੈ, ਤਾਂ ਕਿਸਾਨ ਵੀਰੋ ਤੁਸੀਂ ਆਪਣੀ ਜਿਹੜੀ ਯੂਰੀਆ ਦੀ ਕਿਸ਼ਤ ਦੂਸਰੀ ਉਹ ਪਨੀਰ ਦੇ ਵਿੱਚ ਪਾ ਦਿਓ। ਇਹਦੇ ਵਿੱਚ ਤੁਸੀਂ ਕੀ ਕਰਨਾ ਹੈ, ਤਿੰਨ ਤੋਂ ਲੈ ਕੇ ਸਾਢੇ ਤਿੰਨ ਕਿਲੋ ਤੱਕ ਯੂਰੀਆ ਕਨਾਲ ਦੇ ਹਿਸਾਬ ਨਾਲ ਤੁਸੀਂ ਪਨੀਰ ਨੂੰ ਦੂਸਰੀ ਕਿਸ਼ਤ ਜਿਹੜੀ ਯੂਰੀਆ ਦੀ ਦੇ ਸਕਦੇ ਹੋ। ਅਤੇ ਇੱਕ ਜਿਹੜੀ ਮੇਨ ਸਮੱਸਿਆ ਕਿਸਾਨ ਵੀਰੋ ਪਨੀਰ ਦੇ ਵਿੱਚ ਆਉਂਦੀ ਹੈ, ਹੁਣ ਲਗਭਗ ਸਾਰੇ ਕਿਸਾਨ ਵੀਰਾਂ ਦੀ ਜਿਹੜੀ ਪਨੀਰੀ ਹੈ ਉਹ ਬਾਰ੍ਹਾਂ ਤੋਂ ਪੰਦਰਾਂ ਦਿਨਾਂ ਦੀ ਹੋ ਚੁੱਕੀ ਹੋਵੇਗੀ। ਤਾਂ ਅਸੀਂ ਜਿਹੜੀ ਬ ਪੰਦਰਾਂ ਤੋਂ ਵੀਹ ਦਿਨਾਂ ਦੀ ਪਨੀਰੀ ਹੈ ਉਹਦੇ ਵਿੱਚ ਨਦੀਨਾਂ ਤੋਂ ਬਚਣ ਵਾਸਤੇ ਤੁਸੀਂ ਨਮੋਨੀ ਗੋਲਡ ਦੀ ਜਿਹੜੀ ਸਪਰੇਅ ਆ ਉਹ ਕਰ ਸਕਦੇ ਹੋ। ਅਤੇ ਕਿਸਾਨ ਵੀਰੋ, ਅੱਜ ਕੱਲ੍ਹ ਇੱਕ ਜਿਹੜੀ ਸਮੱਸਿਆ ਹੋਰ ਆ ਰਹੀ ਹੈ ਹੀਟ ਸਟਰੈਸ ਦੀ, ਅਤੇ ਗਰਮੀ ਕਾਰਨ ਜਿਹੜੀ ਆਪਣੀ ਪਨੀਰੀ ਨਹੀਂ ਚੱਲ ਰਹੀ, ਉੱਪਰੋਂ ਧੂੜ ਮਿੱਟੀ ਭਰੀਆਂ ਹਨੇਰੀਆਂ ਚੱਲ ਰਹੀਆਂ ਨੇ, ਤਾਂ ਇਹਦੇ ਵਾਸਤੇ ਕਿਸਾਨ ਵੀਰੋ ਤੁਸੀਂ ਕੀ ਕਰ ਸਕਦੇ ਹੋ, ਸਵੇਰ ਦੇ ਸਮੇਂ ਜਾਂ ਸ਼ਾਮ ਦੇ ਸਮੇਂ ਢੋਲੀ ਦੇ ਵਿੱਚ ਜਾਂ ਢੋਲ ਦੇ ਵਿੱਚ ਪਾਣੀ ਦਾ ਭਰ ਕੇ ਉਹਨੂੰ ਉਹਦਾ ਫੁਹਾਰਾ ਬਰੀਕ ਕਰਕੇ ਪਨੀਰੀ ਦੇ ਉੱਪਰ ਥੋੜ੍ਹੀ ਹਾਈਟ ਦੇ ਉੱਪਰ ਛਿੜਕਣਾ, ਸਿੱਧਾ ਨਹੀਂ ਮਾਰਨਾ ਪਨੀਰੀ ਦੇ ਉੱਪਰ, ਜਿਹੜਾ ਥੋੜ੍ਹਾ ਉੱਪਰ ਕਰਕੇ ਜਿਹੜਾ ਹਵਾ ਦੇ ਵਿੱਚੋਂ ਪਾਣੀ ਪਨੀਰੀ ਦੇ ਉੱਪਰ ਡਿੱਗੇ। ਇਸ ਤਰ੍ਹਾਂ ਤੁਸੀਂ ਅੱਧਾ ਪੌਣਾ ਘੰਟਾ ਪਨੀਰੀ ਉੱਪਰ ਜਿਹੜਾ ਪਾਣੀ ਉਹ ਛਿੜਕਾਅ ਕਰਨਾ, ਜਿਹਦੇ ਨਾਲ ਰੇਤਾ ਵਗੈਰਾ ਥੱਲੇ ਉਤਰ ਜਾਵੇਗਾ ਅਤੇ ਹੀਟ ਸਟ੍ਰੈਸ ਤੋਂ ਜਿਹੜੀ ਪਨੀਰੀ ਉਹ ਬਚੀ ਰਹੇਗੀ। ਇਸ ਤਰ੍ਹਾਂ ਕਿਸਾਨ ਵੀਰੋ, ਇਹ ਜਿਹੜੇ ਦੋ ਤਿੰਨ ਸਮੱਸਿਆਵਾਂ ਪਨੀਰੀ ਦੇ ਵਿੱਚ ਆ ਰਹੀਆਂ ਨੇ, ਇਹਨਾਂ ਦੀ ਆਪਾਂ ਗੱਲਬਾਤ ਕੀਤੀ ਅੱਜ ਦੀ ਇਸ ਵੀਡੀਓ ਦੇ ਵਿੱਚ। ਅਗਲੀ ਵੀਡੀਓ ਦੇ ਵਿੱਚ ਆਪਾਂ ਝੰਡਾ ਰੋਗ ਬਾਰੇ ਗੱਲਬਾਤ ਕਰਾਂਗੇ ਵਿਸਤਾਰ ਦੇ ਨਾਲ, ਤਾਂ ਜੁੜੇ ਰਹੋ ਚੈਨਲ ਦੇ ਨਾਲ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਰੂਰ ਰੱਖਿਓ। ਜੇਕਰ ਤੁਹਾਨੂੰ ਆਪਣੀ ਜਾਣਕਾਰੀ ਪਸੰਦ ਆਉਂਦੀ ਹੈ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।